ਲੈ ਕੇ ਫੋਟੋ ਅਖਬਾਰ ਨੂੰ ਤਾਂ ਹੀ। ਕਿੱਥੇ ਗਿਆ? ਇਹ ਹੈਗਾ ਵੀ ਆਪਾਂ ਨਾ ਜਿਹੜੀਆਂ ਆਪਣੇ ਆਟੋ ਗੱਡੀਆਂ ਨਹੀਂ ਲੈ ਕੇ ਆਉਂਦੇ ਬੱਚਿਆਂ ਨੂੰ, ਵੀ ਉਹਨਾਂ ਦੀ ਧੁੰਦਾਂ ਸ਼ੁਰੂ ਹੋਣਗੀਆਂ, ਉਹਨਾਂ ਦੀ ਸਾਰੇ ਦੀ ਚੈਕਿੰਗ ਕਰਾ ਲਈਏ, ਤਾਂ ਕਿ ਇਕੱਲਾ ਇਕੱਲਾ ਤਾਂ ਬੱਚਾ ਹੁੰਦਾ ਇੱਕ ਇੱਕ ਦੋ ਦੋ ਬੱਚੇ ਤਾਂ ਪਹਿਲਾਂ ਹੀ ਘਟ ਗਿਆ ਪਰਿਵਾਰ, ਵੀ ਆਪਾਂ ਐਕਸੀਡੈਂਟ ਹੋਣ ਤੋਂ ਬਾਅਦ ਨਾ ਜਾਈਏ, ਪਹਿਲਾਂ ਆਪਾਂ ਇਹਦੀ ਕਾਰਵਾਈ ਕਰੀਏ। ਤੁਸੀਂ ਆਪਣੇ ਵੱਲੋਂ ਸੰਬੰਧਿਤ ਮਹਿਕਮੇ ਨੂੰ ਚਿੱਠੀਆਂ ਲਾਈਟਾਂ ਠੀਕ ਹੈ, ਇਹ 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 ਗੱਲ ਹੋ ਗਈ ਵੀ।
ਉਹੀ ਆ ਸਰ ਜਿਹੜਾ ਕੱਲ ਸਕੂਲ ਚ ਆਈ ਸੀ।
ਹਾਂਜੀ ਸੋਲੀ ਸਾਹਿਬ, ਜਿਹੜਾ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਤੁਸੀਂ ਮੰਗ ਪੱਤਰ ਦੇਣ ਆਏ ਹੋ, ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਐਸਡੀਐਮ ਸਾਹਿਬਾਂ ਨੂੰ ਜਿਹੜਾ ਅੱਜ ਅਸੀਂ ਮੰਗ ਪੱਤਰ ਦਿੱਤਾ ਹੈ, ਇਹਦਾ ਮਕਸਦ ਇਹ ਹੈ ਕਿ ਬਹੁਤ ਘਿਨਾਉਣੀਆਂ ਘਟਨਾਵਾਂ, ਦੁਖਦਾਈ ਘਟਨਾਵਾਂ ਵਾਪਰਦੀਆਂ, ਜਿਵੇਂ ਆਪਣੇ ਨੇੜੇ ਸਮਾਣੇ ਵਾਪਰੀ, ਇੱਕੋ ਇੱਕ ਬੱਚੇ, ਕਿੰਨੇ ਕਿੰਨੇ ਕੁ ਬੱਚੇ ਨੇ, ਪਰਿਵਾਰ ਛੋਟੇ ਹੋ ਗਏ, ਐਡੀ ਮੰਦਭਾਗੀ ਘਟਨਾ ਵਾਪਰੀ ਕਿ ਉਹ ਪਰਿਵਾਰਾਂ ਨੂੰ ਪੁੱਛਿਆ ਜਾਣੀਏ ਨਾ ਮੁੜ ਕੇ ਕੋਈ ਇਨਸਾਫ ਵਾਲੀ ਗੱਲ ਹੋਈ ਹੈ। ਉਹਨੂੰ ਮੁੱਖ ਰੱਖਦੇ ਹੋਏ ਅਸੀਂ ਸਾਡੇ ਨਾਭੇ ਪ੍ਰਸ਼ਾਸਨ ਨੂੰ ਜਗਾਉਣ ਦੇ ਲਈ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜੀ ਧੁੰਦਾਂ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਹਫ਼ਤੇ ਦੇ ਅੰਦਰ ਅੰਦਰ ਸਾਰੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ, ਹੈੱਡਮਾਸਟਰਾਂ ਨੂੰ ਕੱਢੋ ਚਿੱਠੀਆਂ, ਤਾਂ ਕਿ ਉਹ ਆਪੋ ਆਪਣੇ ਵਹੀਕਲ, ਕਿਸੇ ਦੇ ਟਾਇਰ ਘਸੇ ਹੋਏ ਨੇ, ਕਿਸੇ ਦੇ ਕਿਸੇ ਦੇ ਪਿੱਛੇ ਨਾ ਕੋਈ ਐਂ ਪਤਾ ਲੱਗਦਾ ਵੀ ਇਹ ਕੀ ਜਾ ਰਿਹਾ ਕੀ ਨਹੀਂ, ਟੈਂਪੂ ਭਰੇ ਜਾ ਰਹੇ ਨੇ ਸ਼ਹਿਰ ਦੇ ਵਿੱਚ। ਅਸੀਂ ਹੁਣ ਮੈਂ ਲੰਘਿਆ ਆ ਰਿਹਾ ਸੀ ਆਟੋ 'ਚ, ਜੇ ਉਸ ਰੋਡ ਤੂੜੀ ਵੀ ਨਹੀਂ ਅਸੀਂ ਤੁੰਨਦੇ ਜਿਵੇਂ ਅਸੀਂ ਬੱਚਿਆਂ ਨੂੰ ਤੁੰਨ ਕੇ। ਮਾਂ ਪਿਓ ਦਾ ਵੀ ਫਰਜ਼ ਬਣਦਾ ਵੀ ਪਹਿਲਾਂ ਦੇਖਣ ਜਿਹੜੇ ਵਹੀਕਲ ਬੱਚਿਆਂ ਨੂੰ ਬਿਠਾਉਂਦੇ ਨੇ, ਧੱਕੇ ਨਾਲ ਨਾ ਬੱਚਿਆਂ ਨੂੰ, ਜੇ ਮਾਸੂਮ ਨੇ, ਨਾ ਧੱਕਾ ਕਰੀਏ। ਪ੍ਰਸ਼ਾਸਨ ਦਾ ਫਰਜ਼ ਬਣਦਾ ਵੀ ਜਿਹੜੀ ਗੱਡੀ ਖਰਾਬ ਹੈ, ਅਸੀਂ ਨਾਲ ਮੈਂ ਇਹ ਵੀ ਲਿਖਿਆ ਕਿ ਬੇਰੁਜ਼ਗਾਰੀ ਕਰਕੇ ਉਹਨਾਂ ਨੂੰ ਪਹਿਲਾਂ ਜਾਗਰਤ ਕਰਨਾ ਫਰਜ਼ ਬਣਦਾ। ਜੇ ਫੇਰ ਵੀ ਨਹੀਂ ਕੋਈ ਆਪਣਾ ਵਹੀਕਲ ਬਦਲਦਾ ਜਾਂ ਉਹਦੇ ਟਾਇਰ ਨਹੀਂ ਬਦਲਦਾ, ਉਹਨੂੰ ਲਾਈਟਾਂ ਨਹੀਂ ਠੀਕ ਕਰਾਉਂਦਾ, ਫੇਰ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇ। ਇੱਥੋਂ ਪ੍ਰਸ਼ਾਸਨ ਦਾ ਫਰਜ਼ ਬਣਦਾ। ਦੂਜੇ ਬੰਨੇ ਜਿਹੜਾ ਲੋਕਾਂ 'ਚ ਰੌਲਾ ਪੈ ਰਿਹਾ ਵੀ ਜਿਹੜੀ ਆਪਣਾ ਬਾਈਪਾਸ ਆਉਂਦਾ ਹੈ ਰੋਹਟੀ ਦੇ ਪੁਲਾਂ ਤੋਂ ਇੱਥੇ ਤੱਕ, ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਐਕਸੀਡੈਂਟ ਹੁੰਦੇ ਨੇ, ਇਹਦੇ ਲਈ ਪੀਡਬਲਯੂਡੀ ਮਹਿਕਮੇ ਨੂੰ, ਹੋਰ ਮਹਿਕਮਾ ਜਿਹੜਾ ਸੰਬੰਧਿਤ ਆ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗ ਕੀਤੀ ਜਾਵੇ, ਤਾਂ ਕਿ ਪਤਾ ਲੱਗੇ ਕਿ ਇਹ ਘਟਨਾਵਾਂ ਰੋਕੀਆਂ ਕਿਵੇਂ ਜਾ ਸਕਦੀਆਂ ਨੇ। ਇਹ ਇਹ ਚੀਜ਼ਾਂ ਨੂੰ ਅਸੀਂ ਮੰਗ ਬੇਨਤੀ ਇਸ ਕਰਕੇ ਲੈ ਕੇ ਆਏ ਹਾਂ। ਹਫ਼ਤੇ ਦਾ ਦਿੱਤਾ ਟਾਈਮ, ਜੇ ਪ੍ਰਸ਼ਾਸਨ ਹਫ਼ਤੇ ਨਾ ਜਾਗਿਆ ਫਿਰ ਸਾਡੀ ਮਜਬੂਰੀ ਆ ਕਿ ਅਸੀਂ ਸੰਘਰਸ਼ ਦਾ ਰਾਹ ਫੜਾਂਗੇ।
ਨਹੀਂ ਸੋਲੀ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾ ਰਿਹਾ ਬਾਜ਼ਾਰਾਂ ਦੇ ਵਿੱਚ ਵੀ ਦੇਖਦੇ ਹਾਂ, ਅਸੀਂ ਵੀ ਦੇਖਦੇ ਹਾਂ ਤੇ ਤੁਸੀਂ ਵੀ ਦੇਖਦੇ ਹੋ ਵੀ ਜਿਵੇਂ ਬੱਚੇ ਗੱਡੀ ਦੇ ਵਿੱਚ ਜਿਵੇਂ ਦਸ ਸੀਟਾਂ ਹੁੰਦੀਆਂ ਨੇ ਤਾਂ ਬੱਚੇ ਕਮ ਸੇ ਕਮ ਵੀਹ ਤੋਂ ਪੱਚੀ ਬੱਚੇ ਬੱਚੇ ਹੁੰਦੇ ਨੇ, ਵੀ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਚੱਲ ਰਿਹਾ?
ਅਸੀਂ ਉਹਦੇ ਕਰਕੇ ਕਿਹਾ ਵੀ ਪ੍ਰਸ਼ਾਸਨ ਦੀ ਡਿਊਟੀ ਬਣਦੀ ਹੈ। ਇਹ ਇਹ ਜਿਹੜਾ ਟ੍ਰੈਫਿਕ ਪੁਲਿਸ ਵਾਲੇ ਨੇ, ਹੋਰ ਮਹਿਕਮੇ ਨੇ, ਇਹ ਖੁਦ ਵੀ ਇਹਨਾਂ ਦਾ ਚਾਹੇ ਇੱਥੇ ਦਾ ਕਾਨੂੰਗੋ ਵੀ ਹੋਵੇ, ਕਾਨੂੰਗੋ ਵੀ ਆਪਣੀ ਐਸਡੀਐਮ ਸਾਹਿਬ ਨੂੰ ਦੱਸ ਸਕਦਾ, ਤਹਿਸੀਲਦਾਰ ਸਾਹਿਬ ਨੂੰ ਦੱਸ ਸਕਦਾ ਵੀ ਮੈਂ ਲੰਘਿਆ ਆ ਰਿਹਾ ਸੀ ਜੀ, ਉੱਥੇ ਇੱਕ ਆਟੋ ਲੰਘਿਆ ਜਿਹੜਾ ਸ਼ਹਿਰ ਦੇ ਵਿੱਚ, ਉਹ ਚ ਵੀਹ ਪੱਚੀ ਬੱਚੇ ਲੱਦੇ ਹੋਏ ਸੀ, ਉਹਦੀ ਕਪੈਸਿਟੀ ਹੈ ਜਿਹੜੀ ਉਹ ਉਹ ਸਿਰਫ ਦਸ ਬੱਚੇ ਖਿੱਚਦੀ ਹੈ। ਇਹ ਇਹ ਚੀਜ਼ਾਂ ਤੇ ਕਾਰਵਾਈ ਕਰਾਉਣ ਤਾਂ ਕਿ ਜਦੋਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਚਲਾਨ ਹੁੰਦੇ ਨੇ, ਸਾਡਾ ਬੌਂਡ ਹੋਊਗਾ, ਇੱਥੋਂ ਦਾ ਸੰਬੰਧਤ ਐਸਐਚਓ ਹੈ ਕਤਵਾਲੀ, ਉਹਦੇ ਉਹ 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 ਫੜ ਫੜ ਕੇ ਅੰਦਰ ਦੇਣਗੇ, ਆਪੀ ਲੋਕਾਂ ਨੇ ਡਰ ਜਾਣਾ।
ਕਿ
ਕਾਨੂੰਨ ਦਾ ਤਾਂ ਡੰਡਾ ਚਾਹੀਦਾ, ਵਰਤਣ ਦੀ ਲੋੜ ਨਹੀਂ ਹੁੰਦੀ, ਸਿਰਫ ਦਿਖਾਉਣਾ ਹੁੰਦਾ ਡੰਡਾ।